ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਅੱਜ ਅਸੀਂ ਲੈ ਕੇ ਆਏ ਹਾਂ ਜੀ, ਸਿਕਿਉਰਿਟੀ ਗਾਰਡ ਰੱਖਣੇ ਨੇ, ਤਨਖਾਹ 18,000। ਬੰਗਲੌਰ 'ਚ ਸਿਕਿਉਰਿਟੀ ਗਾਰਡ ਰੱਖਣੇ ਨੇ, 18,000 ਰੁਪਏ ਤਨਖਾਹ, ਸ਼ਿਫਟਾਂ 'ਚ ਡਿਊਟੀ 12 ਘੰਟੇ, ਰਿਹਾਇਸ਼ ਫ੍ਰੀ, 6 ਮਹੀਨੇ ਡਿਊਟੀ ਤੋਂ ਬਾਅਦ 24 ਛੁੱਟੀਆਂ। ਬਾਕੀ ਤਿੰਨ ਨੰਬਰ ਦਿੱਤੇ ਹੋਏ ਨੇ ਵੀਰਾਂ ਦੇ, ਤੁਸੀਂ ਤਿੰਨੇ ਨੰਬਰਾਂ ਤੇ ਕਾਲ ਕਰਕੇ ਜੇਕਰ ਕੋਈ ਜਾਣਕਾਰੀ ਲੈਣੀ ਹੈ ਜਾਂ ਤੁਸੀਂ ਇਹ ਜੌਬ ਕਰਨੀ ਹੈ ਤਾਂ ਤੁਸੀਂ ਗੱਲ ਕਰ ਸਕਦੇ ਹੋ ਜੀ। ਨੰਬਰ ਨੋਟ ਕਰ ਲਓ ਜੀ, 98105 52352, 88512 27003, 93157 55554, ਇਹਨਾਂ ਨੰਬਰਾਂ ਤੇ ਸੰਪਰਕ ਕਰੋ ਜੀ। ਸਵਰਾਜ 963 ਟਰੈਕਟਰ ਵਿਕਾਊ ਆ, 2021 ਮਾਡਲ, 90% ਟਾਇਰ, ਰੇਟ 6,80,000। ਕੰਡੀਸ਼ਨ ਤੁਹਾਡੇ ਸਾਹਮਣੇ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਏਰੀਆ ਕੋਟਕਪੂਰਾ। 94631 76926, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ। 75 ਗਜ ਬਣਿਆ ਮਕਾਨ ਵਿਕਾਊ ਆ, ਮਜਬੂਰੀ ਕਰਕੇ ਵੇਚ ਰਹੇ ਨੇ। ਰੇਟ ਵੀ ਤੁਹਾਨੂੰ ਦੱਸਾਂਗੇ, ਉਸ ਤੋਂ ਪਹਿਲਾਂ ਤੁਸੀਂ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਕੋਠੀ ਮਕਾਨ ਚਾਹੀਦਾ ਜੀ, ਕਿੰਨੇ ਕੁ ਰੇਟ ਨੂੰ ਚਾਹੀਦਾ ਤੇ ਕਿਹੜੇ ਏਰੀਏ 'ਚ ਹੋਣਾ ਚਾਹੀਦਾ। ਬਹੁਤ ਸੋਹਣਾ ਮਕਾਨ ਬਣਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਵੇਚਣਾ ਬਸ ਮਜਬੂਰੀ ਕਰਕੇ ਪੈ ਗਿਆ, ਇੱਕ ਮਜਬੂਰੀ ਸੀ ਇਸ ਵੀਰ ਦੀ, ਤਾਂ ਕਰਕੇ ਵੇਚ ਰਹੇ ਨੇ ਜੀ। ਤੇ ਤੁਸੀਂ ਪੂਰਾ ਮਕਾਨ ਆ ਜਿਹੜਾ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਤੇ ਬਹੁਤ ਸੋਹਣਾ ਬਣਿਆ ਹੋਇਆਗਾ ਤੇ ਜਿੱਦਾਂ ਦੀਆਂ ਫੈਸਿਲਿਟੀਆਂ ਘਰਾਂ ਦੇ ਵਿੱਚ ਹੁੰਦੀਆਂ ਉਹ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਜੀ। ਤੇ ਬਾਕੀ ਬਿਜਲੀ ਪਾਣੀ ਦਾ ਸਾਰਾ ਕੰਮ ਇਹਦੇ ਵਿੱਚ ਹੋਇਆਗਾ ਤੇ ਜੋੜੀਆਂ ਵਗੈਰਾ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ ਜੀ। ਤੇ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੇ ਮਤਲਬ ਕਿ ਏਰੀਏ ਦੇ ਵਿੱਚ ਮਕਾਨ ਦੀ ਭਾਲ ਦੇ ਵਿੱਚ, ਕਮੈਂਟਾਂ ਜ਼ਰੂਰ ਦੱਸ ਦਿਓ। ਤੇ ਬਹੁਤ ਸੋਹਣੀ ਰਸੋਈ ਤਿਆਰ ਕਰੀ ਹੈ, ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਤੇ ਬਾਕੀ ਇਹਦਾ ਰੇਟ ਹੈ ਜਿਹੜਾ, ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ, 8 ਲੱਖ ਰੁਪਏ, 8 ਲੱਖ ਰੁਪਏ ਰੇਟ ਰੱਖੇ ਗਏ ਜੀ। ਮਜਬੂਰੀ ਕਰਕੇ ਵੇਚ ਰਹੇ ਨੇ। ਜਿਨ੍ਹਾਂ ਜਿਨ੍ਹਾਂ ਨੇ ਖਰੀਦਣਾ ਇਹ, ਤਾਂ ਤੁਸੀਂ ਜਲਦੀ ਜਲਦੀ ਸੰਪਰਕ ਕਰ ਸਕਦੇ ਹੋ। ਏਰੀਆ ਹੈਗਾ ਜੀ ਪਿੰਡ ਰਾਮਪੁਰ ਥੰਬਰ, ਅੰਬਾਲਾ, ਹਰਿਆਣਾ। ਜਿਨ੍ਹਾਂ ਨੇ ਅੰਬਾਲਾ ਹਰਿਆਣਾ ਦੇ ਵਿੱਚ ਇਹ ਘਰ ਖਰੀਦਣਾ, ਉਹ ਜਲਦੀ ਹੀ ਨੰਬਰ ਨੋਟ ਕਰ ਲਓ, 99302 63831। ਜਿਹੜੇ ਨੰਬਰ ਤੇ ਤੁਸੀਂ ਕਾਲ ਕਰਕੇ ਘਰ ਵਾਲਿਆਂ ਦੇ ਨਾਲ ਗੱਲ ਕਰਨੀ ਨਾ, ਘਰ ਦੇ ਮਾਲਕ ਦੇ ਨਾਲ, ਉਹ ਇਹ ਨੰਬਰ ਹੈ ਜੀ। ਕਈ ਵਾਰੀ ਤੁਸੀਂ ਚੈਨਲ ਦਾ ਨੰਬਰ ਨੋਟ ਕਰ ਲੈਣਾ ਜੋ ਕਿ ਐਡ ਕਰਵਾਉਣ ਵਾਸਤੇ ਹੁੰਦਾ, ਤਾਂ ਤੁਸੀਂ ਇੱਕ ਵਾਰੀ ਫਿਰ ਨੋਟ ਕਰ ਲਓ, 99302 63831। ਇਸ ਨੰਬਰ ਤੇ ਫੋਨ ਕਰਕੇ ਤੁਸੀਂ 75 ਗਜ਼ ਦੇ ਵਿੱਚ ਬਣਿਆ ਘਰ, ਵੇਚਣ ਦਾ ਕਾਰਨ ਇੱਕ ਸਿਰਫ ਮਜਬੂਰੀ, 8 ਲੱਖ ਦੇ ਵਿੱਚ ਤੁਹਾਨੂੰ ਦੇ ਦੇਣਗੇ ਜੀ ਘਰ। ਬਾਕੀ ਮਾਣ ਤਾਨ ਮੌਕੇ ਤੇ ਹੋ ਜਾਊਗਾ। ਜੇਕਰ ਤੁਸੀਂ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਜਾਓਗੇ, ਚੈਨਲ ਦਾ ਨਾਮ ਲੈ ਕੇ ਤੁਸੀਂ ਘਰ ਖਰੀਦੋਗੇ, ਤੁਹਾਨੂੰ ਹੋਰ ਵੀ ਮਾਣ ਤਾਨ ਕੀਤਾ ਜਾਊਗਾ।
ਤੇ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣੀ ਹੈ ਤਾਂ ਆਪਣਾ ਨੰਬਰ ਵੀਡੀਓ ਵਿੱਚ ਚੱਲ ਰਿਹਾ 9877988446। ਇਸ ਨੰਬਰ ਤੇ ਤੁਸੀਂ ਇੱਕ ਵਧੀਆ ਵੀਡੀਓ 5-7 ਮਿੰਟਾਂ ਦੀ ਫੁੱਲ ਸਕਰੀਨ ਦੀ ਤੇ ਸਾਰੀ ਜਾਣਕਾਰੀ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਚਲਾ ਦਿੱਤੀ ਜਾਊਗੀ। ਚੈਨਲ ਦਾ ਨੰਬਰ ਵੀਡੀਓ ਦੇ ਵਿੱਚ ਹਮੇਸ਼ਾ ਥੱਲੇ ਪੀਲੇ ਅੱਖਰਾਂ ਦੇ ਵਿੱਚ ਚੱਲਦਾ ਰਹਿੰਦਾ ਹੈ। ਨਿਊ ਹਾਲੈਂਡ 3630 ਟਰੈਕਟਰ ਵਿਕਾਊ ਹੈ ਜੀ, 2016 ਮਾਡਲ, ਰੇਟ ਹੈ ਜੀ 4,75,000, 4,75,000 ਰੁਪਏ ਰੇਟ ਰੱਖਿਆ। ਵਧੀਆ ਟਾਇਰਾਂ ਦੀ ਕੰਡੀਸ਼ਨ ਹੈ, ਓਕੇ ਰਿਪੋਰਟ ਹੈ ਟਰੈਕਟਰ, ਏਰੀਆ ਬਠਿੰਡਾ ਜੀ। ਖਰੀਦਣ ਵਾਸਤੇ ਨੰਬਰ ਨੋਟ ਕਰ ਲਓ 931661 15 ਪੂਰਾ 800, ਇਸ ਨੰਬਰ ਤੇ ਖਰੀਦ ਸਕਦੇ ਹੋ। ਸਵਿਫਟ VDI ਗੱਡੀ ਵਿਕਾਊ ਆ, ਗੱਡੀ 2000 ਮਾਡਲ ਹੈ ਜੀ, ਦੂਜੇ ਨਾਂ, ਰੇਟ 3,40,000, ਏਰੀਆ ਫਤਿਹਗੜ੍ਹ ਚੂੜੀਆਂ, 9872601256 ਇਹ ਮਾਲਕ ਦਾ ਨੰਬਰ ਹੈ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਲਾਈਕ ਜ਼ਰੂਰ ਕਰ ਦਿਓ ਜੀ। Farm track 45 double clutch tractor ਵਿਕਾਊ ਹੈ, ਸ਼ੋਰੂਮ ਕੰਡੀਸ਼ਨ, ਨਵੀਂ ਬੈਟਰੀ, 30% ਟਾਇਰ, ਪੰਜਾਬ ਨੰਬਰ, ਚਿੱਪ ਵਾਲੀ ਕਾਪੀ, ਏਰੀਆ ਸਰਹੰਦ ਫਤਿਹਗੜ੍ਹ ਸਾਹਿਬ, ਰੇਟ 1,90,000, 78883 72304, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਫਾਰਮ ਟਰੈਕ ਟਰੈਕਟਰ ਜਿਹੜਾ ਖਰੀਦ ਸਕਦੇ ਹੋ। ਟਰਾਲੀ ਵਿਕਾਊ ਆ 11 ਬਾਈ 6.5 ਦੀ, ਡਬਲ ਟਾਇਰ, weight 16 quintal, 1,38,000 demand, area Barnala, 94631 27747। ਦੂਜੇ ਨੰਬਰ ਹੈ ਜੀ 73475 01326। ਇਸ ਨੰਬਰਾਂ ਤੇ ਫੋਨ ਕਰਕੇ ਤੁਸੀਂ ਟਰਾਲੀ ਹੈ ਜਿਹੜੀ ਖਰੀਦ ਸਕਦੇ ਹੋ। ਬਹੁਤ ਸੋਹਣੀ ਤੇ ਹੈਵੀ ਟਰਾਲੀ ਬਣੀ ਹੋਈ ਹੈ। ਘਰ ਵਿਕਾਊ ਹੈ ਜੀ, ਵਿਜੇ ਨਗਰ ਬਟਾਲਾ ਰੋਡ ਸਾਈਡ, ਗਲੀ ਨੰਬਰ 7, ਡੇਢ ਮੰਜ਼ਿਲ ਬਣੀ ਹੈ, 4 ਰੂਮ, ਕਿਚਨ, 3 ਵਾਸ਼ਰੂਮ, ਸ਼ਹਿਰ ਅੰਮ੍ਰਿਤਸਰ ਦਾ ਇਹ ਘਰ ਹੈ ਜੀ। 98773 61740 ਦੂਜੇ ਨੰਬਰ ਹੈ 9877278903। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਘਰ ਹੈ ਜਿਹੜਾ ਖਰੀਦ ਸਕਦੇ ਹੋ। 17 ਵਿੱਘੇ ਜ਼ਮੀਨ ਵਿਕਾਊ ਹੈ, 6 ਘੰਟੇ ਨਹਿਰ ਦੀ ਵਾਰੀ ਹੈ। 17 ਵਿੱਘੇ ਜ਼ਮੀਨ ਵਿਕਾਊ ਹੈ, 6 ਘੰਟੇ ਨਹਿਰ ਦੀ ਵਾਰੀ ਹੈ, 2 ਮੋਟਰਾਂ ਨੇ। ਮੇਨ ਇੰਦਰਾ ਗਾਂਧੀ ਨਹਿਰ ਦਾ ਮੋਗਾ ਜ਼ਮੀਨ ਦੇ ਵਿੱਚ ਕਦੇ ਵੀ ਨਹੀਂ ਬੰਦ ਹੁੰਦਾ। ਜਿਹੜਾ ਇਹ ਮੋਗਾ ਨਾ ਜੀ ਚੱਲਦਾ ਹੀ ਰਹਿੰਦਾ, ਕਦੇ ਬੰਦ ਨਹੀਂ ਹੁੰਦਾ। 2 ਡੱਗ ਬਣੇ ਨੇ ਪਾਣੀ ਵਾਲੇ, ਕੰਪਿਊਟਰ ਹੈ ਸਾਰੀ ਜ਼ਮੀਨ। ਮੁੱਲੜੀਆਂ ਰੋਡ, ਪਿੰਡ ਦੀ niyai wali jameen, ਰੇਟ ਹੈ ਜੀ 9 ਲੱਖ ਵਿੱਘੇ ਦਾ, ਏਰੀਆ ਜੀ ਸੂਰਤਗੜ੍ਹ ਗੰਗਾਨਗਰ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਵੀਡੀਓ ਦੇ ਵਿੱਚ ਮਾਲਕ ਨੇ ਦਿਖਾਇਆ ਹੋਇਆ, ਨੰਬਰ ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਕਮੈਂਟ ਕਰਕੇ ਦੱਸੋ ਤੁਸੀਂ ਵੀਡੀਓ ਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ ਤੇ ਅੱਜ ਦੀ ਵੀਡੀਓ ਨੂੰ ਕਿੰਨਾ ਕਿੰਨਾ ਨੇ ਸ਼ੇਅਰ ਕੀਤਾ, ਕਮੈਂਟਾਂ 'ਚ ਜ਼ਰੂਰ ਦੱਸਿਓ। ਨੰਬਰ ਨੋਟ ਕਰ ਲਓ ਜੀ 7229913410, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਦੇ ਲਈ ਐਨਾ ਹੀ ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਜੇ ਤੁਹਾਨੂੰ ਵੀਡੀਓ ਪਸੰਦ ਆਈ ਜੀ। ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਕਮੈਂਟਾਂ 'ਚ ਵਾਹਿਗੁਰੂ ਲਿਖ ਕੇ ਲਾਈਕ ਕਰ ਦਿਓ ਜੀ। ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਦਿਆ ਕਰੋ ਜੀ, ਚਾਹੇ ਸ਼ੇਅਰ ਕਰੋ ਨਾ ਕਰੋ, ਪਰ ਵਾਹਿਗੁਰੂ ਜ਼ਰੂਰ ਲਿਖ ਦਿਆ ਕਰੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਬਣੇ ਰਹੋ ਐਸੇ ਤਰ੍ਹਾਂ ਚੈਨਲ ਦੇ ਨਾਲ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਧੰਨਵਾਦ।